ਇਹ ਹੈ ਸ਼ਾਹੀ ਸ਼ਹਿਰ ਪਟਿਆਲਾ। ਇੱਥੋਂ ਦੇ ਲੋਕ ਤੰਦਰੁਸਤ ਅਤੇ ਬਹੁਤ ਖੁਸ਼ ਰਹਿੰਦੇ ਹਨ। ਇਹਨਾਂ ਦੀ ਖੁਸ਼ੀ ਦਾ ਕਾਰਨ ਇਹਨਾਂ ਦੀ ਰੋਜ਼ਮਰਰਾ ਦੀ ਜ਼ਿੰਦਗੀ ਦਾ ਟੈਨਸ਼ਨ ਫ੍ਰੀ ਹੋ ਕੇ ਅਤੇ ਖੁਸ਼ੀ ਨਾਲ ਗੁਜ਼ਰਨਾ ਹੈ, ਕਿਉਂਕਿ ਇਸ ਵਾਰ ਪੰਜਾਬ ਨੂੰ ਸਰਕਾਰ ਹੀ ਕੁਝ ਇਹੋ ਜਿਹੀ ਮਿਲੀ ਹੈ। ਆਓ ਤੁਹਾਨੂੰ ਮਿਲਾਉਂਦੇ ਹਾਂ ਪਟਿਆਲਾ ਵਿੱਚ ਰਹਿੰਦੇ ਹਰੀ ਸਿੰਘ ਜੀ ਅਤੇ ਉਹਨਾਂ ਦੇ ਪਰਿਵਾਰ ਨਾਲ ਅਤੇ ਜਾਣਦੇ ਹਾਂ ਕਿ ਪੰਜਾਬ ਸਰਕਾਰ ਦਾ ਇਹਨਾਂ ਦੀ ਖੁਸ਼ਹਾਲ ਜ਼ਿੰਦਗੀ ਵਿੱਚ ਕੀ ਯੋਗਦਾਨ ਹੈ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਬਲਜੀਤ ਕੌਰ ਆ, ਮੈਂ ਸੂਲਰ ਪਟਿਆਲਾ ਦੀ ਰਹਿਣ ਵਾਲੀ ਹਾਂ। ਸਾਡੇ ਘਰ ਦੇ ਨੇੜੇ ਜਿਹੜੀ ਯੋਗਸ਼ਾਲਾ ਸ਼ੁਰੂ ਹੋਈ ਆ, ਮੈਂ ਉਸ 'ਚ ਯੋਗਾ ਕਰਨ ਲੱਗੀ ਹਾਂ ਅਤੇ ਮੇਰੀ ਸਿਹਤ ਹੁਣ ਯੋਗਾ ਕਰਨ ਨਾਲ ਬਹੁਤ ਠੀਕ ਰਹਿੰਦੀ ਹੈ। ਸਾਡੇ ਪਰਿਵਾਰ ਦੇ ਮੈਂਬਰ ਵੀ ਕਰਦੇ ਨੇ ਅਤੇ ਉਹ ਵੀ ਠੀਕ ਰਹਿੰਦੇ ਨੇ। ਪਹਿਲਾਂ ਮੈਂ ਬਿਮਾਰ ਰਹਿੰਦੀ ਸੀ ਅਤੇ ਹੁਣ ਮੈਨੂੰ ਯੋਗਾ ਕਰਨ ਨਾਲ ਬਹੁਤ ਫਰਕ ਪਿਆ। ਸ਼ਾਮ ਨੂੰ ਇੱਕ ਘੰਟਾ ਕਲਾਸ ਜ਼ਰੂਰ ਲੱਗਦੀ ਹੈ। ਸਾਰੀਆਂ ਲੇਡੀਜ਼ ਇੱਥੇ ਆਉਂਦੀਆਂ ਨੇ, ਅਸੀਂ ਵੀ ਆਉਂਦੇ ਹਾਂ ਇੱਥੇ ਯੋਗਾ ਕਰਨ। ਘਰ ਦੇ ਕੰਮਾਂ ਕਾਰਾਂ 'ਚ ਬਿਜੀ ਰਹਿੰਦੇ ਸੀਗੇ, ਇਸ ਕਰਕੇ ਹੁਣ ਅਸੀਂ ਆਪਣੇ ਇੱਕ ਘੰਟਾ ਯੋਗਾ ਲਈ ਕੱਢਣ ਲੱਗੇ ਹਾਂ। ਪਰਿਵਾਰ ਦਾ ਧਿਆਨ ਮੈਂ ਰੱਖਦੀ ਹਾਂ, ਇਸ ਕਰਕੇ ਸਾਨੂੰ ਤੰਦਰੁਸਤ ਰਹਿਣਾ ਚਾਹੀਦਾ। ਜੇ ਮੈਂ ਹੀ ਫਿੱਟ ਨਹੀਂ ਰਹੂੰਗੀ ਤਾਂ ਪਰਿਵਾਰ ਦਾ ਕੌਣ ਧਿਆਨ ਰੱਖੂਗਾ? ਇਸ ਕਰਕੇ ਯੋਗਾ ਕਰਨਾ ਬਹੁਤ ਜ਼ਰੂਰੀ ਹੈ। ਮੈਂ ਪੰਜਾਬ ਸਰਕਾਰ ਦਾ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਯੋਗਸ਼ਾਲਾ ਸ਼ੁਰੂ ਕੀਤੀ ਹੈ। ਇਹਨਾਂ ਦਾ ਬਹੁਤ ਧੰਨਵਾਦ।
ਇਹ ਸਿਰਫ ਕੱਲਾ ਹਰੀ ਸਿੰਘ ਜੀ ਦਾ ਹੀ ਪਰਿਵਾਰ ਨਹੀਂ ਹੈ ਜੋ ਸਰਕਾਰ ਦਾ ਧੰਨਵਾਦ ਕਰਦੇ ਨਹੀਂ ਥੱਕਦੇ। ਪੰਜਾਬ ਦੇ ਬਹੁਤ ਸਾਰੇ ਪਰਿਵਾਰ ਪੰਜਾਬ ਸਰਕਾਰ ਦੇ ਯੋਗਦਾਨ ਨਾਲ ਖੁਸ਼ੀਆਂ ਨਾਲ ਭਰੀ ਜ਼ਿੰਦਗੀ ਜੀ ਰਹੇ ਹਨ।